ਹਾਂਜੀ, welcome ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Powertrac Euro 60 diesel saver 4x4 3 mode ਚ 3 ਸਪੀਡ, ਠੀਕ ਆ ਜੀ, ਤੇ CRDI engine. ਤੇ ਬਹੁਤ ਭਰਾਵਾਂ ਨੂੰ ਇਹਦੇ ਬਾਰੇ ਨਹੀਂ ਪਤਾ, ਕਈ ਕਹਿੰਦੇ ਨੇ ਵੀ ਇਹ ਕੰਪਨੀ ਆ CRD ਆ ਗਏ, ਇਹਦਾ ਦੇ ਆਏ ਨਹੀਂ। ਵੀਰ ਜੀ, ਸਭ ਦੇ ਆ ਗਏ। ਤੇ ਟਰੈਕਟਰ ਇੰਨਾ ਕੁ ਵਧੀਆ ਬਣਾਇਆ ਕੰਪਨੀ ਨੇ, ਬਹੁਤ ਇਹ 'ਚ ਫੀਚਰ ਨੇ, ਠੀਕ ਹੈ ਜੀ। ਤੇ ਟਰੈਕਟਰ ਆਮ ਟਰੈਕਟਰ ਨਾਲੋਂ ਕਈ ਚੀਜ਼ਾਂ ਇਹਦੇ ਵਿੱਚ ਅਲੱਗ ਨੇ। ਆਪਾਂ ਸਾਰੀ ਤੁਹਾਨੂੰ ਡਿਟੇਲ ਦੇਣੀ ਹੈ ਇੱਕ ਇੱਕ ਚੀਜ਼ ਦੀ, ਤੇ ਵੀਡੀਓ ਬਣੇ ਰਹੋ। ਜਿਹਨੂੰ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ, ਤੇ ਜੇ ਕਿਸੇ ਭਰਾ ਕੋਲ ਪਾਵਰ ਟਰੈਕ ਚਲਾਇਆ ਤਾਂ ਉਹ ਵੀ ਕਮੈਂਟ ਕਰ ਸਕਦਾ, ਦੱਸ ਸਕਦਾ ਕਿੱਦਾਂ ਦਾ ਟਰੈਕਟਰ ਆ। ਠੀਕ ਹੈ ਜੀ, ਕਰਦੇ ਆ ਵੀਡੀਓ ਸਟਾਰਟ ਜੀ। ਲਓ ਜੀ ਮਿੱਤਰੋ, ਆਪਣੇ ਕੋਲ ਭਰਾ ਨੇ, ਉਹਨਾਂ ਨੂੰ ਪੁੱਛਦੇ ਆ ਇਹ ਟਰੈਕਟਰ ਦੀਆਂ ਸਾਰੀਆਂ ਜਾਣਕਾਰੀਆਂ, ਕਿਹੜੇ 'ਚ ਫੰਕਸ਼ਨ ਨੇ, ਕਿੱਦਾਂ ਨੇ। ਠੀਕ ਹੈ ਜੀ, ਉਹ ਕੰਪਨੀ ਵੱਲੋਂ ਭਰਾ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ ਤੁਹਾਡੇ?
ਵੀਰ ਜੀ ਵਧੀਆ ਜੀ, ਆਪਣਾ ਨਾਮ ਜੀ?
ਮੇਰਾ ਨਾਮ ਸਰ ਗੁਰਮੀਤ ਸਿੰਘ ਹੈ। ਮੈਂ ਐਜ਼ ਅ ਪੀਓ ਕੰਮ ਕਰ ਰਿਹਾ ਮੈਂ ਸਕੋਟ ਕੁਬੋਟਾ ਦੇ ਵਿੱਚ।
ਜੀ ਸਰ। ਜੀ ਸਰ।
ਤੇ ਅੱਜ ਤੁਹਾਨੂੰ ਅਸੀਂ ਦਿਖਾਉਂਦੇ ਆ ਯੂਰੋ 60, ਜੋ ਕੰਪਨੀ ਦਾ 65 ਪਾਵਰ ਕੈਟਾਗਰੀ ਦਾ ਟਰੈਕਟਰ ਆਂਦਾ ਹੈ ਪਾਵਰ ਟਰੈਕ ਦਾ।
ਜੀ। ਜੀ ਜੀ।
ਤੇ ਉਹਦੇ ਅੱਜ ਸਪੈਸੀਫਿਕੇਸ਼ਨ ਤੁਹਾਨੂੰ ਦੱਸੀ ਜਾਊਗੀ।
ਜੀ ਸਰ।
ਹਾਂਜੀ ਹਾਂ ਸਰ।
ਤੇ ਸਰ ਜੀ, ਆਪਾਂ ਫਰੰਟ ਤੋਂ ਸਟਾਰਟ ਕਰੀਏ, ਵੇਟ ਕੰਪਨੀ ਇਹਨੂੰ ਲਾ ਕੇ ਦਿੰਦੀ ਹੈ ਜੀ?
ਹਾਂਜੀ ਹਾਂ। ਸਭ ਤੋਂ ਮੇਨ ਤਾਂ ਅਸੀਂ ਵੇਟਾਂ ਤੋਂ ਸਟਾਰਟ ਕਰਦੇ ਹਾਂ।
ਜੀ।
ਇਹਦੇ ਵਿੱਚ ਇਹੀ ਖਾਸੀਅਤ ਹੈ ਕਿ ਇਹਦੇ ਵਿੱਚ ਤੁਹਾਨੂੰ ਕੰਪਨੀ ਫਿਟਡ ਬੰਪਰ ਆ, ਮਤਲਬ ਵੇਟ ਆਣਗੇ ਤੁਹਾਨੂੰ।
ਜੀ। ਜੀ।
ਇਹਦਾ ਤੁਹਾਨੂੰ ਕੋਈ ਵੀ ਐਕਸਟਰਾ ਚਾਰਜ ਪੇ ਕਰਨ ਦੀ ਲੋੜ ਨਹੀਂ।
ਜੀ।
ਅਗਰ ਤੁਸੀਂ ਬਾਹਰੋਂ ਵੇਟ ਲਵਾਉਂਦੇ ਹੋ, ਅਪਰੋਕਸ ਇਹ 40 ਤੋਂ 50 ਹਜ਼ਾਰ ਦੇ ਤਾਂ ਵੇਟ ਹੀ ਵੇਟ ਆਏ।
ਜੀ। ਜੀ ਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਇਹ ਪ੍ਰਾਈਸ ਦੇ ਵਿੱਚ ਤੁਹਾਨੂੰ ਇਨਕਲੂਡਡ ਰਹਿਣਗੇ ਤੁਹਾਨੂੰ ਇਹ ਵੇਟ।
ਮਤਲਬ ਸਿੱਧਾ ਹੀ ਆਪਾਂ ਕਹੀਏ ਭਾਈ 40,000 ਦੇ ਵੇਟ ਤਾਂ ਪਹਿਲਾਂ ਸਿੱਧਾ ਹੀ ਬਚ ਗਏ ਆਪਣੇ।
ਸਿੱਧੇ ਰੇਟ ਬਚ ਗਏ ਤੁਹਾਡੇ।
ਠੀਕ ਹੈ ਸਰ। ਤੇ ਸਰ ਜਿਹੜਾ ਇਹਦਾ ਫਰੰਟ 4x4 ਹਿੱਸਾ ਜੀ, ਇਹ ਕੰਪਨੀ ਦਾ ਆਪਦਾ ਸਕਾਟ ਦਾ ਜੀ?
ਹਾਂਜੀ ਹਾਂਜੀ ਹਾਂ। ਇਹ ਆਪ ਦਾ ਹੀ, ਕੰਪਨੀ ਆਪ ਤਿਆਰ ਕਰਦੀ ਹੈ ਇਹ।
ਜੀ।
ਸਕੋਟ ਦੀ ਇੱਕ ਇੱਕ ਇਹੀ ਖਾਸੀਅਤ ਹੈ ਸਰ ਕਿ ਸਕੋਟ ਕੋਈ ਵੀ ਬਾਹਰੋਂ ਸਮਾਨ ਨਹੀਂ ਲੈਂਦੀ ਹੈਗੀ।
ਜੋ ਪਾਰਟ ਆ ਟਰੈਕਟਰ ਦਾ ਆਪਦਾ ਹੈ।
ਸਾਰਾ ਕੁਝ ਆਪਾਂ ਖੁਦ ਦਾ ਤਿਆਰ ਕਰਦੇ ਹਾਂ। ਜੇ ਮੰਨ ਲਓ ਇੰਜਨ ਆ, ਗੇਅਰ ਬਾਕਸ ਆ, ਹਾਈਡ੍ਰੋਲਿਕ ਆ, ਸਾਰਾ ਕੁਝ ਕੰਪਨੀ ਆਪ ਤਿਆਰ ਕਰਦੀ ਆ।
ਜੀ ਸਰ।
ਇਸ ਕਰਕੇ ਸਾਨੂੰ ਬਾਹਰੋਂ ਲੈਣ ਦੀ ਕੋਈ ਲੋੜ ਪੈਂਦੀ ਨਹੀਂ ਹੈਗੀ।
ਤੇ ਸਰ ਜਿੱਦਾਂ ਮੈਂ ਆਪਾਂ ਅੱਜ ਕੱਦੂ ਕਰਦੇ ਆ ਜਾਂ ਹੋਰ ਕਰਦੇ ਆ, ਕੋਈ ਦਿੱਕਤ ਤਾਂ ਨਹੀਂ?
ਨਹੀਂ ਤਾਂ ਉਹ ਇਹੋ ਜਿਹੀ ਕੋਈ ਵੀ ਪ੍ਰੋਬਲਮ ਤੁਹਾਨੂੰ ਨਹੀਂ ਆਊਗੀ ਇਹਦੇ ਵਿੱਚ ਜੀ।
ਕੋਈ ਪ੍ਰੋਬਲਮ ਨਹੀਂ। ਤੇ ਪਹਿਲਾਂ ਸਟਾਰਟਿੰਗ ਤੋਂ ਗੱਲ ਕਰੀਏ, ਇਹਦੇ ਵੀ ਸਾਈਡ ਲਾਈਟਾਂ ਆਉਂਦੀਆਂ ਨੇ ਜੀ, ਜਿੱਦਾਂ ਟਰੈਕਟਰ ਦੀਆਂ ਅੱਖਾਂ ਆਉਂਦੀਆਂ ਨੇ।
ਹਾਂਜੀ ਹਾਂ, ਹਾਂਜੀ ਹਾਂ। ਹਾਂਜੀ, ਇਹਨੂੰ ਟਾਈਗਰ ਲਾਈਟਸ ਕਹਿੰਦੇ ਆ ਸਰ ਇਹਨੂੰ।
Okay sir.
Specific ਇਹਦਾ ਨਾਂ ਟਾਈਗਰ ਲਾਈਟ ਆ। ਮਤਲਬ ਨਾਰਮਲੀ ਟਰੈਕਟਰ ਤੁਹਾਨੂੰ ਇਹ ਲਾਈਟਾਂ ਦੇਖਣ ਨੂੰ ਨਹੀਂ ਮਿਲਣਗੀਆਂ।
ਜੀ।
ਜਿਵੇਂ ਆਪਾਂ ਕਾਰ ਦੇ ਵਿੱਚ ਕਹਿੰਦੇ ਆ ਫੋਗ ਲਾਈਟ, ਹਨਾ, ਇਹ ਫੋਗ ਲਾਈਟ ਦਾ ਹੀ ਕੰਮ ਕਰਦੀ ਆ।
ਜੀ। ਜੀ।
ਜੇ ਬਹੁਤ ਧੁੰਦ ਪੈਂਦੀ ਆ ਤਾਂ ਉਹਦੇ ਵਿੱਚ ਆਹ ਧੁੰਦ ਨੂੰ ਪਾੜਨ ਦਾ ਕੰਮ ਕਰਦੀਆਂ ਨੇ।
ਜੀ। ਇਹ ਇੱਕ ਗੱਲ ਤਾਂ ਆਪਾਂ ਦੇਖੀ ਹੈ ਜੀ, ਸਕਾਟ ਕੰਪਨੀ ਜਿਹੜੀ ਕੋਈ ਨਵੀਂ ਚੀਜ਼ ਲੈ ਕੇ ਆਉਂਦੀ ਹੈ, ਬਾਅਦ ਚ ਕਾਪੀ ਦਾ ਹੁੰਦੀ ਆ।
ਹਾਂਜੀ ਹਾਂ,
LED indicator ਸਭ ਤੋਂ ਪਹਿਲਾਂ ਸਕਾਟ ਕੰਪਨੀ ਦੇ ਆਏ ਨੇ, ਜਿੰਨੇ ਟਰੈਕਟਰ ਮੋਡੀਫਾਈ ਹੋ ਰਹੇ ਨੇ ਉਹਨਾਂ ਦੇ ਲੱਗ ਰਹੇ ਨੇ।
ਉਹ ਸਕੋਟ ਕੰਪਨੀ ਲੈ ਕੇ ਆਏ ਸੀਗੇ। ਹਾਂਜੀ ਹਾਂ,
ਤੇ ਫਰੰਟ ਲਾਈਟ ਤੇ ਜਿਵੇਂ DRL ਆ, ਉਹ ਵੀ ਸਕਾਟ ਕੰਪਨੀ ਲੈ ਕੇ ਆਈ ਆ, ਹੁਣ ਸਾਰੇ ਕਾਪੀ ਕਰਨ ਲੱਗ ਗਏ।
ਹਾਂਜੀ ਹਾਂ, ਸਕੋਟ ਕੰਪਨੀ ਲੈ ਕੇ ਆਈ ਸੀਗੇ। ਹੁਣ ਸਾਰੇ ਕਾਪੀ ਕਰ ਰਹੇ ਆ ਹੁਣ।
ਠੀਕ ਹੈ ਜੀ। ਮਤਲਬ ਇਹ ਵੀ ਮਤਲਬ ਇਹਦਾ ਥਰੋ ਬਹੁਤ ਆ ਜੀ, ਬਾਕੀ ਲਾਈਟ ਸੋਹਣੀ ਬਹੁਤ ਲੱਗਦੀ ਆ, ਮਤਲਬ DRL ਨਾਲ।
ਹਾਂਜੀ ਹਾਂ। ਔਰ ਇਹ ਤੁਹਾਨੂੰ ਜਿਹੜਾ ਪਾਵਰ ਆ, ਇਹ 65 ਪਾਵਰ ਕੈਟਾਗਰੀ ਦਾ ਟਰੈਕਟਰ ਹੈ। ਇਹ CRD ਦੇ ਵਿੱਚ ਟਰੈਕਟਰ ਆਉਂਦਾ ਜੀ ਇਹ।
ਜੀ।
ਤੇ ਮਤਲਬ ਕਿ ਆਪਣੀ ਸ਼੍ਰੇਣੀ ਦੇ ਵਿੱਚ ਤੁਹਾਨੂੰ ਸਭ ਤੋਂ ਕਹਿ ਸਕਦੇ ਹਾਂ ਘੱਟ ਦਾਮ ਦੇ ਵਿੱਚ ਤੁਹਾਨੂੰ CRD tractor ਮਿਲੇਗਾ। ਕੋਈ ਵੀ ਬ੍ਰਾਂਡਡ ਟਰੈਕਟਰ ਆ, ਉਹਦੇ ਨਾਲ ਤੁਹਾਨੂੰ ਕੰਪਨੀ ਦਾ ਜੋ ਆਫਰ ਚੱਲ ਰਿਹਾ ਜੋ ਸਾਡਾ, ਦੂਜੇ ਟਰੈਕਟਰਾਂ ਨਾਲ ਤੁਹਾਨੂੰ 2 ਲੱਖ ਰੁਪਏ ਸਸਤਾ ਮਿਲੂਗਾ ਇਹ।
ਜੀ, ਦੋ ਜਿਹੜਾ ਮਰਜ਼ੀ ਲੈ ਲਓ, 60 65 ਪਾਵਰ ਦਾ, ਜਿਹੜੀ ਮਰਜ਼ੀ ਕੰਪਨੀ ਦਾ, ਸਾਰਿਆਂ ਨੂੰ ਇਹਦਾ 2 ਲੱਖ ਰੁਪਈਆ ਲੈਸ ਕੰਪਨੀ ਕਰਕੇ ਰੇਟ ਕੱਢਿਆ ਹੋਇਆ।
ਜਿਹੜਾ ਮਰਜ਼ੀ ਕੰਪਨੀ ਦਾ। ਹਾਂਜੀ ਹਾਂ, ਜਿਹੜੀ ਮਰਜ਼ੀ ਕੰਪਨੀ ਦਾ ਲੈਸ ਕਰਕੇ ਦੇ ਰਹੀ ਹੈ।
ਵੀ ਕਿਸਾਨ ਦਾ 2000 2 ਲੱਖ ਤਾਂ ਉਹ ਸਿੱਧਾ ਹੀ ਫਾਇਦਾ ਹੋ ਗਿਆ, 40,000 ਦੇ ਵੇਟ ਹੋ ਗਏ।
ਹਾਂਜੀ ਹਾਂ, 40,000 ਦੇ ਵਿੱਚ
ਠੀਕ ਹੈ ਜੀ। ਬਾਕੀ ਆਪਾਂ ਹੋਰ ਵੀ ਹਲੇ ਅੱਗੇ ਦੇਖਦੇ ਹਾਂ, ਮਤਲਬ ਬਹੁਤ ਚੀਜ਼ਾਂ ਦਾ ਪੈਸਾ ਬਚਦਾ, ਜਿਹੜਾ ਕਿਸਾਨ ਦੀ ਜੇਬ 'ਚੋਂ ਜਾਣਾ ਉਹ ਸਿੱਧਾ ਹੀ ਤੁਸੀਂ 2.5 ਲੱਖ ਦੀ ਤੁਹਾਡੇ ਜੇਬ 'ਚ ਪੈ ਗਏ।
ਬਚਤ ਹੁੰਦੀ ਹੈ ਜੀ। ਹਾਂਜੀ ਹਾਂ, ਪੈ ਗਿਆ ਜੀ।
ਤੇ ਅੱਗੇ ਆਪਾਂ ਗੱਲ ਕਰੀਏ ਜੀ, ਇਹਦੀ ਸ਼ੋਅ ਵੀ ਸਿੰਗਲ ਸ਼ੋਅ ਆ ਸਾਰੀ ਆਉਂਦੀ ਜੀ।
ਹਾਂਜੀ ਹਾਂ, ਇਹਦੇ ਵਿੱਚ ਵੀ ਸਿੰਗਲ ਸ਼ੋ ਆਉਂਦੀ ਆ, ਜੇ ਤੁਸੀਂ ਚੱਕੋਗੇ।
ਫਿਰ ਆਹ ਖੋਲ ਕੇ ਦਰਸ਼ਨ ਕਰਾਓ ਇੰਜਣ ਦੇ ਜੀ। ਲਓ ਜੀ,
ਇਹ CRD ਦਾ ਆਪਣਾ ਇੰਜਨ ਆ ਜੀ।
ਡਬਲ ਜੈਕ ਲੱਗੇ ਹੋਏ ਨੇ ਜੀ, ਆਰਾਮ ਨਾਲ ਤੁਸੀਂ ਇੱਕ ਲੌਕ ਦੱਬਣਾ, ਸਾਰੀ ਸ਼ੋਅ ਓਪਨ ਹੋ ਜਾਣੀ ਆ।
ਹਾਂਜੀ ਹਾਂ।
ਠੀਕ ਆ ਜੀ। ਤੇ ਪਹਿਲਾਂ ਤਾਂ ਕਰੋ ਦਰਸ਼ਨ CRDI engine ਦੇ, ਜੋ ਸਕਾਟ ਕੰਪਨੀ ਦਾ ਆਪਦਾ ਇੰਜਣ ਆ, ਕੋਈ ਇਹ ਇਸ ਤੋਂ ਕੋਈ ਚੀਜ਼ ਪਾਰਟ ਨਹੀਂ ਲੈਂਦੀ। ਇਹ ਪਹਿਲੇ ਦਿਨ ਤੋਂ ਹੀ ਇਹ ਕੰਪਨੀ 'ਚ ਖਾਸੀਅਤ ਆ ਵੀ ਜੋ ਚੀਜ਼ ਆਉਣੀ ਆ ਚਾਹੇ ਲੇਟ ਆਵੇ, ਬਟ ਇਹਨਾਂ ਨੇ ਕੰਪਨੀ ਦੀ ਆਪਦੀ ਤਿਆਰ ਕਰਕੇ ਹਰੇਕ ਚੀਜ਼ ਲਾਉਣੀ ਆ। ਨਹੀਂ ਅੱਜ ਕੱਲ੍ਹ ਚੱਲਦਾ ਵੀ ਮਗਲਾ ਗੇਅਰ ਕਿਸੇ ਕੰਪਨੀ ਦਾ, ਇੰਜਣ ਕਿਸੇ ਕੰਪਨੀ ਦਾ ਬਣਾਤਾ CRDI, ਉਹ ਚੀਜ਼ਾਂ ਇਹ ਕੰਪਨੀ ਨਹੀਂ ਕਰਦੀ। ਇਹ ਆਪਦੀ ਆਪ ਹਰੇਕ ਚੀਜ਼ ਬਣਾ ਕੇ ਤਸੱਲੀ ਬਖਸ਼ ਚੈੱਕ ਕਰਕੇ ਫੇਰ ਮਾਰਕੀਟ 'ਚ ਲਿਆਉਂਦੀ ਆ ਜੀ। ਤੇ ਸਰ ਆਪਾਂ ਸਟਾਰਟਿੰਗ ਤੋਂ ਗੱਲ ਕਰੀਏ, ਇਹਦੇ ਵੀ ਏਅਰ ਫਿਲਟਰ ਦੂਸਰਾ ਲੱਗਿਆ ਹੋਇਆ ਜੀ।
ਹਾਂਜੀ ਹਾਂ ਸਰ, ਇਹਦੇ ਵਿੱਚ ਵੀ ਤੁਹਾਨੂੰ ਫਲੀਟ ਗਾਰਡ ਦਾ ਕੰਪਨੀ ਦਾ ਹੀ ਏਅਰ ਫਿਲਟਰ ਮਿਲੂਗਾ।
ਜੀ
ਜੇ ਮਤਲਬ ਕਿ ਇਹਦੇ ਜਿੱਦਾਂ ਪਹਿਲਾਂ ਵੀ ਦੱਸ ਚੁੱਕਿਆ ਸਰ ਕਿ ਇਹਦੇ ਵਿੱਚ ਤਿੰਨ ਸਟੇਜ ਆਉਂਦੀਆਂ ਨੇ ਕਲੀਨਿੰਗ ਦੀਆਂ, ਫਸਟ ਸਟੇਜ, ਸੈਕਿੰਡ ਸਟੇਜ ਔਰ ਥਰਡ ਸਟੇਜ।
ਜੀ ਜੀ।
ਇਹਦਾ ਫਾਇਦਾ ਇਹ ਹੁੰਦਾ ਕਿ ਜਿਹੜੀ ਇਹਦੀ ਚੋਕਿੰਗ ਦੀ ਪ੍ਰੋਬਲਮ ਦੂਜੇ ਟਰੈਕਟਰਾਂ 'ਚ ਜਲਦੀ ਆ ਜਾਂਦੀ, ਉਹ ਤੁਹਾਨੂੰ ਇਹਦੇ ਵਿੱਚ ਫੇਸ ਕਰਨ ਦੀ ਲੋੜ ਨਹੀਂ ਪਊਗੀ।
ਮਤਲਬ ਜਿੱਦਾਂ ਉਹ ਟਰੈਕਟਰਾਂ ਦੇ ਆਪਣੇ ਫਿਲਟਰ ਡੇਲੀ ਸਾਫ਼ ਕਰਦੇ ਆ, ਜਦੋਂ ਮੰਨ ਲਾ ਰੀਪਰ ਤੇ ਚੱਲਦਾ, ਸੁਪਰ ਸੀਡਰ ਤੇ ਚੱਲਦਾ, ਕਿਸੇ ਤੋਂ ਵੀ ਚੱਲਦਾ, ਇਹਦਾ ਮਤਲਬ ਜੇ ਤੁਸੀਂ ਸੁਬਾਹ ਸਾਫ਼ ਕਰ ਲਿਆ ਤੁਹਾਨੂੰ ਲੋੜ ਨਹੀਂ ਜੀ।
ਹਾਂਜੀ ਹਾਂ ਸਰ। ਹਾਂਜੀ ਹਾਂ, ਲੋੜ ਨਹੀਂ ਪੈਣੀ ਹੈਗੀ।
ਮਤਲਬ ਅੰਦਰ ਜਿਹੜਾ ਫਿਲਟਰ ਨੇ ਉਹਦਾ ਜਿਹੜਾ ਡਸਟ ਆ ਬਹੁਤ ਜ਼ਿਆਦਾ ਤਾਂ ਪਹਿਲਾਂ ਹੀ ਸਾਫ਼ ਹੋ ਜਾਣੀ ਆ, ਜਿਹੜੇ ਫਿਲਟਰ ਨੇ ਉਹਨਾਂ ਤੱਕ ਡਸਟ ਘੱਟ ਜਾਂਦੀ ਆ।
ਹਾਂਜੀ ਹਾਂ। ਹਾਂਜੀ ਹਾਂ, ਡਸਟ ਘੱਟ ਜਾਂਦੀ ਹੈ।
ਤੇ ਫਿਰ ਸਰ ਇਹਦੀ ਲਾਈਫ ਵੀ ਵੱਧ ਹੋਣਾ ਨਾ
ਲਾਈਫ ਵੱਧਦਾ ਹੈ। ਮੈਂ ਦੂਸਰੇ ਘੰਟੇ ਟਰੈਕਟਰਾਂ ਦੀ ਆਪਣੇ 500 ਘੰਟੇ ਦਾ ਤੁਹਾਨੂੰ ਫਿਲਟਰ ਚੇਂਜ ਕਰਨਾ ਪੈਂਦਾ, ਇਹਦਾ 1000 ਘੰਟੇ ਦਾ ਚੇਂਜ ਹੋ ਡਬਲ ਹੋ ਗਿਆ ਜੀ, 1000 ਘੰਟਾ ਬਹੁਤ ਹੋ ਜਾਂਦਾ ਜੀ।
ਜੀ। ਮਤਲਬ ਡਬਲ ਹੋ ਗਿਆ ਜੀ, 1000 ਘੰਟਾ ਬਹੁਤ ਜ਼ਿਆਦਾ ਹੋ ਜਾਂਦਾ ਜੀ। ਠੀਕ ਆ ਸਰ।
ਔਰ ਇਹਦੇ ਵਿੱਚ ਇੱਕ ਹੋਰ ਖਾਸੀਅਤ, ਜਿਵੇਂ ਇਹ CID engine ਦੇ ਨਾਲ ਆਉਂਦਾ ਵਾ, ਤੇ ਇਹਦੇ ਵਿੱਚ ਤੁਹਾਨੂੰ ਡੀਜ਼ਲ ਕੂਲਰ ਵੀ ਮਿਲੂਗਾ।
ਜੀ।
ਤੁਹਾਡੇ ਸਾਹਮਣੇ ਡੀਜ਼ਲ ਕੂਲਰ ਵੀ ਲੱਗਿਆ ਹੋਇਆ ਟਰੈਕਟਰ ਦੇ ਵਿੱਚ ਜੀ।
ਓਕੇ ਓਕੇ ਓਕੇ। ਇਹਦਾ ਸਰ ਕੀ ਬੈਨੀਫਿਟ ਹੈ ਮਤਲਬ?
ਮਤਲਬ ਕਿ ਹੁਣ ਇਹ ਕਾਮਨ ਰੇਲ ਡਾਇਰੈਕਟ ਇੰਜੈਕਸ਼ਨ ਜੋ ਟਰੈਕਟਰ ਆ ਗਏ ਆ, ਤੇ ਇਹਨਾਂ ਨੂੰ ਡੀਜ਼ਲ ਜਿਹੜਾ ਹੈ ਠੰਡਾ ਕਰਕੇ ਭੇਜਦਾ, ਜਿਹਦੇ ਨਾਲ ਉਹਦੀ ਬਰਨਿੰਗ ਪ੍ਰੋਪਰ ਵੇ ਨਾਲ ਹੋ ਪਾਉਂਦੀ ਹੈ ਜੀ, ਤਾਂ ਕਰਕੇ ਦਿੱਤਾ ਵਾ।
ਜੀ ਜੀ। ਮਤਲਬ ਉਹਦੇ ਨਾਲ ਇਹਦੀ ਐਵਰੇਜ ਦਾ ਵੀ ਫਰਕ ਪੈਂਦਾ, ਡੀਜ਼ਲ ਪੂਰਾ ਫੁੱਕਦਾ ਤੇ ਪੂਰੀ ਪਰਫਾਰਮੈਂਸ ਮਿਲਦੀ ਆ।
ਐਵਰੇਜ ਦਾ ਫਰਕ ਪੈਂਦਾ ਜੀ, ਡੀਜ਼ਲ ਫੁੱਕਦਾ ਹੈ, ਫੁੱਲ ਪਰਫਾਰਮੈਂਸ ਦਿੰਦਾ ਜੀ।
ਜੇ ਡੀਜ਼ਲ ਠੰਡਾ ਏ ਉਹਦੇ ਨਾਲ ਫਰਕ ਪੈਂਦਾ ਜੀ।
ਹਾਂਜੀ ਹਾਂ, ਫਰਕ ਪੈਂਦਾ ਜੀ।
ਤੇ ਸਰ ਅੱਗੇ ਜਿੱਦਾਂ ਇਹ ਮਤਲਬ ਬਾਕੀ ਟਰੈਕਟਰ ਤਾਂ ਆਉਂਦੇ ਨੇ CRDI, ਇਹ CRT ਇਹਦੀ ਟੈਕਨੋਲੋਜੀ ਕੋਈ ਉਹਨਾਂ ਨੂੰ ਵੱਖਰੀ ਆ ਜੀ?
ਹਾਂਜੀ ਹਾਂ। ਹਾਂਜੀ ਹਾਂ, ਕੰਪਨੀ ਦਾ ਖੁਦ ਹੀ ਟੈਕਨੋਲੋਜੀ ਡਿਵੈਲਪ ਕੀਤੀ ਗਈ ਹੈ, ਇਸ ਕਰਕੇ ਇਹਦਾ ਨਾਂ ਹੀ ECRT ਰੱਖਿਆ ਜੀ।
ਜੀ ਜੀ
ECRT ਦਾ ਮਤਲਬ ਹੁੰਦਾ Escort common rail direct injection, Escort common rail direct injection.
ਜੀ। okay. ਮਤਲਬ ਨਾਮ ਰੱਖਣ ਤੇ ਵੀ ਕਿਸੇ ਦੀ ਕਾਪੀ ਨਹੀਂ ਕਰੀ, ਆਪਦੀ ਨਾਮ ਰੱਖਤਾ।
ਆਪਣਾ ਹੀ ਨਾਂ ਰੱਖਿਆ ਜੀ।
ਜਿਵੇਂ ਸਾਰੇ CRDI CRDI ਚੱਲੀ ਜਾਂਦੇ ਨੇ, ਇਹਨਾਂ ਨੇ ਆਪਦਾ ਨਾਮ ਰੱਖਿਆ ECRT।
CRD।
ਤੇ ਇਹਦੇ ਵਿੱਚ ਵੀ ਸਰ 3 ਮੋਡ ਆ ਗਏ, 3 ਸਪੀਡ ਆ ਗਿਆ
ਹਾਂਜੀ ਹਾਂ। ਹਾਂਜੀ ਹਾਂ, ਇਹਦੇ ਵਿੱਚ ਤੁਹਾਨੂੰ 3 ਮੋਡ ਮਿਲਣਗੇ, ਇਹਦੇ ਵਿੱਚ ਤੁਸੀਂ ਪਾਵਰ ਆਪਣੇ ਹਿਸਾਬ ਨਾਲ ਵਧਾ ਘਟਾ ਸਕਦੇ ਹੋ ਇਹਦੇ ਵਿੱਚ ਤੁਸੀਂ।
ਜੀ। ਤੇ ਸਰ ਇਹਦਾ ਮਤਲਬ weight ਦਾ weight ਚੁੱਲ੍ਹਾ ਵੀ ਬਹੁਤ ਹੈਵੀ ਹੈ ਜੀ।
ਹਾਂਜੀ ਹਾਂ, ਕਈ ਵੀ ਕਿਸੇ ਵੀ ਕੰਪੀਟੀਸ਼ਨ ਨਾਲ ਦੇਖੋਗੇ ਤੁਸੀਂ, ਚੁੱਲ੍ਹਾ ਦਾ ਬਹੁਤ ਜ਼ਿਆਦਾ ਹੈਵੀ ਦਿੰਦੀ ਹੈ ਕੰਪਨੀ ਟਰੈਕਟਰ ਦਾ ਜੀ।
ਮਤਲਬ ਇਹ ਸਮਝ ਲਓ ਵੀ ਤੁਹਾਨੂੰ ਫਰੰਟ weight ਦੀ ਲਿਫਟਿੰਗ ਦੀ ਕੋਈ ਪ੍ਰੋਬਲਮ ਆਉਣੀ ਓ ਨਹੀਂ,
ਕਦੇ ਵੀ ਦਿੱਕਤ ਨਹੀਂ ਆਊਗੀ, ਚਾਹੇ ਜਿੰਨਾ ਮਰਜ਼ੀ ਤੁਸੀਂ ਹੈਵੀ ਇੰਪਲੀਮੈਂਟ ਪਾ ਲਓ, ਤੁਹਾਨੂੰ ਫਰੰਟ ਲਿਫਟਿੰਗ ਦੀ ਇਸ਼ੂ ਵਿੱਚ ਕਦੇ ਵੀ ਟਰੈਕਟਰ 'ਚ ਨਹੀਂ ਫੇਸ ਕਰਨੀ।
ਚਾਹੇ ਪਹਿਲਾਂ ਹੀ ਕੰਪਨੀ ਨੇ ਫੁੱਲ ਐਂਡ ਬੈਲੈਂਸ ਕਰਕੇ ਭੇਜਿਆ ਵੀ ਪੂਰਾ weight ਲਾ ਕੇ, ਵੀ ਬਾਅਦ ਚ ਕਿਸਾਨ ਨੂੰ ਕੋਈ ਪ੍ਰੋਬਲਮ ਨਾ ਆਵੇ।
ਪੂਰਾ ਬੈਲੈਂਸ ਕਰਕੇ ਜੀ, ਪ੍ਰੋਬਲਮ ਨਾ ਆਵੇ।
ਤੇ ਸਰ ਇਹਦੇ ਮਤਲਬ ਕਿੰਨੇ ਸੈਂਸਰ ਹੁੰਦੇ ਨੇ ਇੰਜਣ ਦੇ?
ਟੋਟਲ ਸਰ ਇਹਦੇ ਵਿੱਚ 10 ਸੈਂਸਰ ਹੁੰਦੇ ਨੇ ਸਰ ਜੀ, ਜਿਵੇਂ ਕਿ ਇੱਕ ਡੀਜ਼ਲ ਕੂਲਰ ਵਾਲਾ ਹੋ ਗਿਆ ਤੇ ਆਪਣਾ ਮਤਲਬ ਕਿ ਅਲਟਰਨੇਟਰ ਦਾ ਵੀ ਸੈਂਸਰ ਹੁੰਦਾ ਜੀ ਇਹਦਾ ਵਿੱਚ, ਇੰਜਨ ਦਾ ਹੁੰਦਾ ਬਾਈ, ਤੇ ਆਪਣਾ ਹੋਰ ਆਪਣਾ ਡੀਜ਼ਲ ਕੂਲਰ ਡੀਜ਼ਲ ਦਾ ਹੁੰਦਾ ਜੀ।
ਜੀ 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 ਜੀ। ਤੇ ਇਹਦਾ ਜਿਹੜਾ ਆਪਾਂ ਉਹ ਕਹਿੰਦੇ ECM ਕਹਿ ਦਿੰਦੇ ਜੀ, ਉਹ ਕਿੱਥੇ ਲਾਇਆ ਹੋਇਆ ਕੰਪਨੀ ਨੇ?
ECM ਦਾ ਸਾਈਡ ਤੇ ਇੱਧਰਲੀ ਸਾਈਡ ਆ ਸਰ ECM।
ਇੱਧਰਲੀ ਸਾਈਡ ਆ ਗਿਆ ਜੀ।
ਹਾਂਜੀ ਹਾਂ, ਆਹ ਸਾਰਾ ECM ਦੀ ਡੱਬੀ ਲੱਗੀ ਹੋਈ ਹੈ ਔਰ ਇੱਕ ਪੂਰੀ ਕਵਰ ਕੀਤੀ ਹੋਈ ਹੈ।
ਇਹ ਆ ਗਈ ਮਿੱਤਰੋ ਪੂਰੀ ਕਵਰ ਆ ਵੀ, ਮਤਲਬ ਜਿਵੇਂ ਲੋਕ ਕਹਿੰਦੇ ਨੇ ਵੀ ਯਾਰ ਆਪਾਂ ਟਰੈਕਟਰ ਨੂੰ ਵਾਸ਼ ਕਰਦੇ ਆ ਨਾ, ਵੀ ਇਹਨੂੰ ਪਾਣੀ ਲੱਗ ਜੂ ਜਾਂ ਇਹ ਆ ਜੂ, ਇਹਨੂੰ ਇਦਾਂ ਦੀ ਕੋਈ ਪ੍ਰੋਬਲਮ ਹੈ?
ਹਾਂਜੀ ਹਾਂਜੀ ਹਾਂ, ਪਾਣੀ ਲੱਗ ਜੂਗਾ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ ਸਰ। ਇਹਨੂੰ ਪੂਰਾ ਢੱਕ ਕੇ ਕਵਰ ਕੀਤਾ ਗਿਆ ਕਿ ਤੁਹਾਡੇ ਪਾਣੀ ਪੈਣ ਦੇ ਚਾਂਸਸ ਨਹੀਂ ਹੈਗੇ ਸਰ।
ਜਿੱਦਾਂ ਮਰਜ਼ੀ ਤੁਸੀਂ ਘਰੇ ਟਰੈਕਟਰ ਵਾਸ਼ ਕਰ ਸਕਦੇ ਹੋ, ਵੀ ਕੰਪਨੀ ਨੇ ਪਹਿਲਾਂ ਹੀ ਐਨ ਪੂਰਾ ਸੀਲ ਕਰਕੇ ਭੇਜਿਆ
ਵਾਸ਼ ਕਰ ਸਕਦੇ ਹੋ ਸਰ। ਇੱਕ ਆਹ ਡੱਬੀ ਦਿੱਤੀ ਹੋਈ ਆ ਔਰ ਜਿਹੜਾ ਮੇਨ ਇਹਦਾ ਸਿਸਟਮ ਆ ਜਿਹੜਾ ECM ਵਾਲਾ, ਉਹ ਆਪਕੋ ਉੱਪਰ ਦਿੱਤਾ ਹੋਇਆ ਜੀ।
ਜੀ। ਅੱਛਾ, ਇਹ ਵੀ ਪੂਰਾ ਕਵਰ ਕਰਿਆ ਹੋਇਆ।
ਹਾਂਜੀ, ਇਹ ਵੀ ਪੂਰਾ ਕਵਰ ਕੀਤਾ।
ਲਓ ਜੀ, ਇਹ ਐਨ ਪੂਰਾ ਕਵਰ ਆ, ਤੁਸੀਂ ਘਰੇ ਜਿੱਦਾਂ ਮਰਜ਼ੀ ਵਾਸ਼ ਕਰੋ, ਕੋਈ ਪ੍ਰੋਬਲਮ ਨਹੀਂ ਵੀ ਹਾਂ ਜੀ ਇਹਦੇ ਸੈਂਸਰ ਨੂੰ ਪਾਣੀ ਲੱਗ ਜੂ, ਕਿਤੇ ਕੁਛ ਹੋ ਜੂ, ਸਾਰਾ ਕੁਝ ਐਨ ਓਕੇ ਦੀ ਰਿਪੋਰਟ ਹੈ। ਤੇ
ਔਰ ਇਹ ਆਪਣੀ ਸ਼੍ਰੇਣੀ ਦਾ ਸਭ ਤੋਂ ਮਤਲਬ ਪਾਵਰਫੁਲ ਟਰੈਕਟਰ ਵੀ ਕਹਿ ਸਕਦੇ ਹਾਂ।
ਜੀ
ਇਹ CRD ਹੋਣ ਦੇ ਬਾਵਜੂਦ ਵੀ ਇਹਦੇ ਇੰਜਨ CC ਜਿਹੜੀ ਹੈਗਾ 3910 CC ਦਾ ਹੈ।
ਓਕੇ ਜੀ।
ਹਾਂਜੀ, ਕਾਰਨ ਇਹ ਹੈ ਕਿ ਇਹਦੇ ਵਿੱਚ ਚਾਰ ਸਿਲੰਡਰ ਟਰੈਕਟਰ ਆ ਜੀ।
ਜੀ।
CRD ਦੇ ਵਿੱਚ ਵੀ ਚਾਰ ਸਿਲੰਡਰ ਟਰੈਕਟਰ, ਤਿੰਨ ਸਿਲੰਡਰ ਆ ਰਹੇ ਆ ਜੀ।
CRD ਦੇ ਨਹੀਂ, ਆਮ ਤਿੰਨ ਸਿਲੰਡਰ ਆ ਰਹੇ ਨੇ, ਚਾਰ ਸਿਲੰਡਰ ਇਹ ਚਾਰ ਸਿਲੰਡਰ ਦੇ ਵਿੱਚ ਆ।
ਹਾਂਜੀ ਹਾਂ, ਹਾਂਜੀ।
ਤੇ ਸਰ ਇਹਦੀ PTO power ਕਿੰਨੀ ਦੇ ਦਿੰਦਾ ਫਿਰ ਜੀ ਇਹ?
PTO power sir ਇਹਦੀ ਆ ਰਹੀ ਹੈ 55।
ਕਿਉਂਕਿ ਜਿਵੇਂ ਹੁਣ ਵੱਡਾ ਟਰੈਕਟਰ ਆ ਜੀ, ਇਹਦੇ ਮਗਰ ਵੱਡੇ ਇੰਪਲੀਮੈਂਟ ਲਾਉਣੇ ਆਪਾਂ ਨੂੰ, ਤਾਂ PTO power ਵੀ ਬਹੁਤ ਮਾਇਨੇ ਰੱਖਦੀ ਆ ਜੀ।
ਹਾਂਜੀ, ਵੱਡੇ ਇੰਪਲੀਮੈਂਟ ਜਾਣੇ। ਹਾਂਜੀ ਹਾਂ, ਹਾਂਜੀ ਹਾਂ।
ਤੇ ਫਰੰਟ ਟਾਇਰ ਇਹਦੇ ਸਰ ਕਿੰਨੇ ਦੇ ਨੇ ਜੀ?
9 5 24 ਦੇ ਸਰ ਜੀ।
ਫਰੰਟ 9 5 24, ਬੈਕ ਤੇ 16 9 28 ਜੀ।
ਹਾਂਜੀ ਹਾਂ, 16 ਦਾ।
ਤੇ ਇਹਦਾ ਮਤਲਬ ਅੱਗੇ 3 ਇਹਦੇ ਵੀ ਆ ਲਿਫਟ ਦੇ ਕੰਟਰੋਲ ਸਾਰੇ ਉਦਾਂ ਹੀ ਨੇ ਜੀ।
ਹਾਂਜੀ ਹਾਂ, ਲਿਫਟ ਦੇ ਕੰਟਰੋਲ ਬਾਕੀ ਸਭ ਸੇਮ ਨੇ ਸਾਰੇ ਇਹਦੇ ਵਿੱਚ।
ਜੀ
ਤੁਹਾਨੂੰ ਹਾਈ ਲੋ ਮੀਡੀਅਮ ਗੇਅਰ ਬਕਸਾ ਮਿਲੂਗਾ ਤੇ ਡਬਲ ਕਲਚ ਇਹਦੇ ਵਿੱਚ ਵੀ ਤੁਹਾਨੂੰ ਆ ਰਿਹਾ ਸਰ, ਠੀਕ ਹੈ।
ਜੀ ਜੀ।
ਔਰ PTO ਦੇ ਵਿੱਚ ਗੇਅਰਾਂ 'ਚ PTO ਉਹ ਵੀ ਤੁਹਾਨੂੰ ਆਪਸ਼ਨ ਇਹਦੇ ਵਿੱਚ ਮਿਲ ਰਿਹਾ ਵਾ।
ਗੇਅਰ ਇਹਦੇ PTO ਕਿੰਨੀ ਤਰ੍ਹਾਂ ਦੀ ਆ ਫਿਰ ਜੀ?
ਇਹਦੇ ਵਿੱਚ PTO sir ਆਪਣੇ ਇੱਕ 540 ਹੈ ਤੇ ਇੱਕ MR PTO ਹੈ।
ਇੱਕ
MR PTO ਮਤਲਬ ਮਲਟੀ ਸਪੀਡ PTO, ਉਹਨੂੰ ਤੁਸੀਂ ਗੇਅਰਾਂ ਦੇ ਵਿੱਚ ਯੂਜ਼ ਕਰ ਸਕਦੇ ਹੋ ਦੇ ਸਰ।
ਜੀ, ਮਤਲਬ ਗਰਾਊਂਡ PTO ਆਪਾਂ ਦੇਸੀ ਭਾਸ਼ਾ ਕਹਿ ਦਈਏ ਜੀ।
ਹਾਂਜੀ ਹਾਂ, ਵਾਰੰਟੀ ਆ ਲਿਖਿਆ ਹੋਇਆ ਸਰ 5 ਸਾਲ 5000 ਘੰਟਾ।
ਤੇ ਵਾਰੰਟੀ ਗਾਰੰਟੀ ਇਹਦੀ ਵੀ ਜੀ।
ਹਾਂਜੀ ਹਾਂ,
ਤੇ ਇਹਦੀ ਸਰ ਲਿਫਟਿੰਗ ਕਪੈਸਿਟੀ ਕਿੰਨੀ ਆ?
ਇਹਦੀ 2500 ਕਿਲੋ ਸਰ, 2500 ਕਿਲੋ ਦੀ ਲਿਫਟ ਕਪੈਸਿਟੀ।
2500 ਕਿਲੋ, ਡਿਸਟ੍ਰੀਬਿਊਟਰ ਡਬਲ ਵਾਲਾ ਆ ਰਿਹਾ ਜੀ।
ਹਾਂਜੀ ਹਾਂ,
ਪਰ ਇੱਕ ਗੱਲ ਆ ਜੀ, ਮਤਲਬ ਸਕਾਟ ਕੰਪਨੀ ਦੀ ਇੱਕ ਮਤਲਬ ਆਪਾਂ ਸਿਫਤ ਕਰਦੇ ਆ ਜੀ, ਮੈਂ ਜਿੰਨੇ ਟਰੈਕਟਰ ਦੇਖੇ ਨੇ ਫਰੰਟ ਤੋਂ ਵੀ ਫੁੱਲ ਹੈਵੀ ਤੇ ਬੈਕ ਤੋਂ ਵੀ ਫੁੱਲ ਹੈਵੀ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਬੈਕ ਤੋਂ ਵੀ ਫੁੱਲ ਹੈਵੀ ਤੁਹਾਨੂੰ।
ਉਹ ਕਿਉਂ ਨੇ? ਤੁਸੀਂ ਐਕਸਲ ਦੇਖੋ, ਕਿਸੇ ਟਰੈਕਟਰ ਨੂੰ ਸਕਾਟ ਕੰਪਨੀ ਦੇ ਟਰੈਕਟਰਾਂ ਨੂੰ ਛੱਡ ਕੇ ਤੁਸੀਂ ਕਿਸੇ ਕੰਪਨੀ ਦੇ ਟਰੈਕਟਰ ਨੂੰ ਜਾਂ ਇੱਦਾਂ ਦੇ ਐਕਸਲ ਦੇਖੇ ਨੇ ਤਾਂ ਕਮੈਂਟ ਕਰਕੇ ਦੱਸਿਓ ਜੇ ਕਿਸੇ ਨੇ ਦੇਖੇ ਨੇ।
ਹਾਂਜੀ,
ਮੈਂ ਤਾਂ ਦੇਖੇ ਨਹੀਂ, ਪਰ ਹੋਣੇ ਵੀ ਨਹੀਂ, ਕਿਸੇ ਨੇ ਦੇਖੇ ਵੀ ਨਹੀਂ ਹੋਣੇ, ਇਹ ਵੀ ਸੱਚਾਈ ਆ। ਕਿਉਂਕਿ ਜਿੱਦਾਂ ਵੱਡੇ ਟਰੈਕਟਰ ਨੇ ਕਿ ਨਹੀਂ ਜ਼ਿਆਦਾ ਟਰਾਲੇ ਵੱਡੇ ਪਾਉਂਦਾ ਹਨਾ, ਸਾਰਾ ਕੁਝ ਇਹਦੇ ਮਗਰ ਵੱਡਾ ਚੱਲਣਾ, ਉਹਦੇ ਅਕੋਰਡਿੰਗ ਮਤਲਬ ਕੰਪਨੀ ਨੇ ਇਹਦੇ ਕਰਿਆ ਹੋਇਆ ਵੀ ਕੋਈ ਦਿੱਕਤ ਨਾ ਆਵੇ ਸੜਕ ਤੇ ਜਾਂਦਾ ਕਿ ਨਹੀਂ ਕਿਤੇ ਵੀ ਜਾਂਦਾ, ਚਾਹੇ ਤੁਸੀਂ ਇਹ ਟਰੈਕਟਰ ਨੂੰ ਮੰਨ ਲਓ ਕਮਰਸ਼ੀਅਲ ਵਰਤ ਲਓ, ਚਾਹੇ ਖੇਤੀ ਲਈ ਵਰਤ ਲਓ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ। ਚਾਹੇ ਖੇਤੀ ਲਈ ਵਰਤ ਲਓ, ਇਹ ਨੋਰਮਲ ਟਰੈਕਟਰ ਨਾਲ ਸਾਰੇ ਟਰੈਕਟਰਾਂ ਦਾ ਤੁਹਾਡਾ ਕੁਆਂਟਲ ਤੋਂ 3 ਕੁਆਂਟਲ ਟਰੈਕਟਰ ਭਾਰਾ ਮਿਲੂਗਾ ਇਹ।
ਵੈਸੇ ਵੀ ਇਹਨਾਂ ਦਾ weight ਵੱਧ ਹੁੰਦਾ ਜੀ ਆਮ ਟਰੈਕਟਰਾਂ ਨਾਲੋਂ।
ਵੇਟ ਵੱਧ ਹੁੰਦਾ
ਤੇ ਸਰ ਆਪਾਂ ਉਹ ਮੋਡ ਜ਼ਰੂਰ ਦਿਖਾਈਏ, ਆ ਜਾਓ ਕਰਾਂ ਉੱਪਰ ਬੈਠੋ, ਸਾਨੂੰ ਮੋਡ ਜਿਹੜੇ ਅਲੱਗ-ਅਲੱਗ ਨੇ ਉਹਨਾਂ ਦੀ ਜਾਣਕਾਰੀ ਜ਼ਰੂਰ ਦਿਓ ਜੀ। ਜੀ ਸਰ।
ਇਹਦੇ ਵਿੱਚ ਸਰ। ਆਹ ਮੋਡ ਦਿੱਤੇ ਹੋਏ ਆ ਸਰ, ਇਹ ਤੇ ਮੋਡ ਵਧਾ ਘਟਾ ਸਕਦੇ ਆ ਇੱਥੋਂ।
ਜੀ। ਜੀ।
ਆਹ ਈਕੋ ਮੋਡ ਆਂਦਾ, ਆਹ ਨਾਰਮਲ ਮੋਡ ਆਂਦਾ, ਆਹ ਬੂਸਟ ਮੋਡ ਆਂਦਾ ਜੀ।
ਜੀ। ਜੀ। ਜੀ।
ਆਹ ਤਿੰਨ ਮੋਡ ਆਉਂਦੇ ਆ ਤੇ ਇਹਦੇ ਵਿੱਚ ਤੁਸੀਂ ਪਾਵਰ ਵਧਾ ਘਟਾ ਸਕਦੇ ਹੋ।
ਇਹਦੇ ਸਰ ਮਤਲਬ ਜਦੋਂ ਆਪਾਂ ਆਹ ਬਦਲਦੇ ਆ ਤਾਂ ਮਤਲਬ ਕੋਈ ਰੇਸ ਦਾ ਫਰਕ ਪੈਂਦਾ ਵੀ ਮਤਲਬ ਵੀ?
ਹਾਂਜੀ ਹਾਂ, ਆਪਾਂ ਸਟਾਰਟ ਕਰਕੇ ਦਿਖਾ ਦਿੰਦੇ ਹਾਂ ਸਰ ਤੁਹਾਨੂੰ।
ਜੀ ਹਾਂ, ਸਾਨੂੰ ਸਟਾਰਟ ਕਰਕੇ ਜ਼ਰੂਰ ਦਿਖਾਓ।
ਹਾਂਜੀ ਹਾਂ,
ਫਿਰ ਦੇਖੀਏ ਇਹਦੀ ਆਵਾਜ਼ ਕੀ ਕਹਿੰਦੀ ਆ। ਲਓ ਜੀ, ਟਰੈਕਟਰ ਸਟਾਰਟ ਹੋ ਗਿਆ, ਪਰ 1% ਵੀ ਕੋਈ ਇਹਦੀ ਸਮੋਕਿੰਗ ਨਹੀਂ। ਤੇ ਆਵਾਜ਼ ਸੁਣੋ ਟਰੈਕਟਰ ਦੀ, ਐਨ ਦਾਣੇ ਗਿਣਦਾ। ਤੇ ਆਪਾਂ ਆਜੋ ਚਲੋ ਉੱਤੇ ਚੱਲਦੇ ਆਂ, ਦਿਖਾਉਂਦੇ ਆ।
ਆਹ ਤੁਹਾਨੂੰ ਈਕੋ ਮੋਡ ਆਈ ਹੈ।
ਜੀ ਸਰ। ਜੀ।
ਹੁਣ ਆਪਾਂ ਇਹਨੂੰ ਨਾਰਮਲ ਮੋਡ ਤੇ ਕਰ ਦਿੰਦੇ ਹਾਂ।
ਜੀ।
ਹੁਣ ਇਹ ਤੋਂ ਬਾਅਦ ਆ ਗਿਆ ਬੂਸਟ ਮੋਡ।
ਜੀ।
ਹੁਣ ਇਹਦੀ ਆਵਾਜ਼ ਦੇਖੋ।
ਮੰਨ ਲਓ ਉਧਰ ਮੀਟਰ ਹੋਣਾ 1000 ਤੇ ਆ ਜੀ, ਤਾਂ ਇਹਦਾ ਮੋਡ ਬਦਲਿਓ ਜੀ, ਨਾਰਮਲ ਕਰਿਓ।
ਹਾਂਜੀ ਹਾਂ,
ਹਾਂ, ਆਹ ਫਰਕ ਪੈ ਗਿਆ ਜੀ, ਇੰਜਣ ਦੀ ਆਵਾਜ਼ ਦਾ ਵੀ ਫਰਕ ਪੈ ਗਿਆ ਤੇ ਰੇਸ ਵੀ ਘੱਟ ਗਈ।
ਹਾਂਜੀ ਹਾਂ, ਰੇਸ ਵੀ ਘੱਟ ਗਈ।
ਮਤਲਬ ਜਦੋਂ ਆਪਾਂ ਨੇ ਇਹ ਮੋਡ ਬਦਲਣਾ ਤਾਂ ਰੇਸ ਛੇੜਨ ਦੀ ਲੋੜ ਨਹੀਂ, ਆਟੋਮੈਟਿਕ ਇਹਨੇ 100 ਚੱਕਰ ਵਧਾ ਦੇਣਾ।
ਹਾਂਜੀ ਹਾਂ,
ਆਹ ਦੇਖੋ ਟਰੈਕਟਰ ਦੀ ਆਵਾਜ਼ ਬਦਲ ਗਈ, ਹੁਣ ਪਹਿਲਾਂ ਆਵਾਜ਼ ਹੋਰ ਸੀ। ਸਰ ਮੋਡ ਬਦਲਿਓ ਜੀ। ਆਹ ਲਓ, ਮਤਲਬ ਇਹ ਉੱਪਰ ਬੈਠੇ ਨੂੰ ਨਹੀਂ, ਲਵੇ ਖੜੇ ਨੂੰ ਵੀ ਪਤਾ ਲੱਗਦਾ ਵੀ ਮੋਡ ਬਦਲ ਗਿਆ। ਨਹੀਂ ਟਰੈਕਟਰਾਂ ਦੇ ਉੱਪਰ ਬੈਠੇ ਦਾ ਹੀ ਪਤਾ ਲੱਗਦਾ। ਤੇ ਕਰਿਓ ਸਰ ਬੰਦ ਇਹਨੂੰ ਜੀ। ਇਹਦਾ ਸਾਰੇ ਚਾਬੀ ਤੋਂ ਹੀ ਬੰਦ ਹੁੰਦੇ ਨੇ ਨਾ ਜੀ?
ਹਾਂਜੀ ਹਾਂ, ਚਾਬੀ ਤੋਂ ਹੀ ਬੰਦ ਹੁੰਦਾ ਸਰ।
ਨਹੀਂ, ਮੈਂ ਜੋ ਜਿੰਨੇ ਟਰੈਕਟਰ ਦੇਖੇ ਨੇ, ਆਪਾਂ ਨੇ ਵੀਡੀਓ ਕਰੀਆਂ ਨੇ, CRD ਨੇ ਵੀ ਕਰੀਆਂ ਨੇ, ਉਹ ਟਰੈਕਟਰ ਜੇ ਆਪਾਂ ਉੱਪਰ ਬੈਠੇ ਆ ਸਿਰਫ ਆਪਾਂ ਨੂੰ ਸੂਈ ਤੋਂ ਪਤਾ ਲੱਗਦਾ ਵੀ ਮੋਡ ਚੇਂਜ ਹੋ ਗਿਆ ਭਾਈ, 100 ਚੱਕਰ ਥੱਲੇ ਆ ਗਿਆ। ਇਹ ਟਰੈਕਟਰ ਇਦਾਂ ਦਾ ਵੀ ਇਹਦੋਂ ਉਰੇ ਖੜਾ ਕੋਲ ਬੰਦਾ ਜਾਂ ਡਰਾਈਵਰ ਉੱਪਰ ਮੋਡ ਚੇਂਜ ਕਰਦਾ, ਟਰੈਕਟਰ ਦੀ ਪੂਰੀ ਆਵਾਜ਼ ਚੇਂਜ ਹੁੰਦੀ ਆ। ਉਹਦਾ ਇਹ ਫਰਕ ਹੁੰਦਾ, ਜਿਵੇਂ ਲੋਕ ਕਹਿ ਦਿੰਦੇ ਨੇ ਵੀ ਇਹ ਜੀ ਤਿੰਨ ਇੰਜਣਾਂ ਦਾ ਟਰੈਕਟਰ ਆ, ਉਹਦਾ ਫਰਕ ਕੀ ਆ? ਜਦੋਂ ਤੁਸੀਂ ਮੋਡ ਬਦਲਣਾ ਤਾਂ ਟਰੈਕਟਰ ਦੀ ਪਾਵਰ ਚੇਂਜ ਹੋਣੀ ਆ। ਮੰਨ ਲਓ 50 ਤੋਂ 55, 55 ਤੋਂ 60, ਉਹਦੇ ਨਾਲ ਟਰੈਕਟਰ ਦੀ ਆਵਾਜ਼ ਵੀ ਚੇਂਜ ਹੋਣੀ ਆ ਤਾਂ ਸਭ ਕੁਝ ਹੋਣੀ ਆ। ਜਿਹਦੇ 'ਚ ਆਵਾਜ਼ ਚੇਂਜ ਹੁੰਦੀ ਆ ਤਾਂ ਉਹਦੀ ਪਰਫਾਰਮੈਂਸ ਪੂਰੀ 100% ਹੋਊਗੀ ਤੇ ਉਹਦਾ ਪਤਾ ਲੱਗੂਗਾ ਵੀ ਮੋਡ ਚੇਂਜ ਹੋਇਆ ਏ। ਠੀਕ ਆ ਜੀ। ਬਾਕੀ ਕਈ ਪਤਾ ਵੀ ਨਹੀਂ ਲੱਗਦਾ ਇੰਜਣਾਂ ਦਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਹਾਂ ਜੀ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਇਹ ਫਸਟ ਟਰੈਕਟਰ ਆ ਜਿਹਦਾ ਮੋਡ ਚੇਂਜ ਹੋਣ ਤੇ ਇੰਜਣ ਦੀ ਆਵਾਜ਼ ਦਾ ਫਰਕ ਪੈਂਦਾ। ਰੀਅਲ ਦੇ ਵਿੱਚ ਟਰੈਕਟਰ ਦੱਸਦਾ ਵੀ ਹਾਂ ਮੋਡ ਚੇਂਜ ਕੀਤਾ ਏ।
ਤੇ ਸਰ ਮਤਲਬ ਹੋਰ ਆਪਾਂ ਇਹ 3 ਸਪੀਡ ਆ ਗਿਆ ਜੀ।
ਹਾਂਜੀ ਹਾਂ, 3 ਸਪੀਡ ਆ ਗਿਆ।
ਤੇ ਜੇ ਮੰਨ ਲਾ ਇਹਦੀ ਕੋਈ ਇਹਦੇ ਵੀ ਆਪਾਂ ਨੇ ਉਹ ਲਾਇਆ ਹੋਇਆ ਜੀ, ਜਿਹੜਾ ਆਪਣਾ ਸਕਾਟ ਦਾ ਆਉਂਦਾ, ਇਹਦੇ ਵੀ ਦਿਖਾਓ ਜੀ ਸਾਡੇ, ਕਿਉਂਕਿ ਇਹ ਚੀਜ਼ ਤਾਂ ਬਹੁਤ ਮਾਇਨੇ ਰੱਖਦੀ ਆ ਜੀ, ਕਿਉਂਕਿ ਅੱਜ ਕੱਲ੍ਹ ਟਰੈਕਟਰ ਬਹੁਤ ਮਹਿੰਗੇ ਨੇ ਜੀ।
ਹਾਂਜੀ ਹਾਂ, 24/7 ਤਾਂ ਸਾਰਿਆਂ 'ਚ ਆਉਂਦਾ ਸਰ ਉਹ ਤਾਂ। ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਆ ਗਿਆ ਸਰ 24/7 ਇਹਦੇ ਵਿੱਚ।
ਠੀਕ ਆ ਜੀ।
ਇਹਦੇ ਵਿੱਚ ਤੁਸੀਂ 24/7 ਕੰਪਨੀ ਦਾ ਕੰਟੈਕਟ ਰਹਿੰਦੇ ਹੋ।
ਇਹ ਵੀ ਮੰਨ ਲਾ ਤੁਹਾਡੀ ਕੰਪਨੀ ਦੀ ਸਿਫਤ ਆ ਵੀ ਇਹ ਤੁਹਾਡੀ ਉਹ ਆ ਰਹੀ ਆ ਵੀ ਹਾਂ ਕੰਪਨੀ ਇਹ ਚੀਜ਼ ਲੈ ਕੇ ਆਈ ਆ, ਨਹੀਂ ਇਹ ਚੀਜ਼ਾਂ ਕਾਰਾਂ 'ਚ ਨੇ।
ਸਿਫਤ। ਹਾਂਜੀ ਹਾਂ। ਹਾਂਜੀ ਹਾਂਜੀ ਹਾਂ।
ਤੇ ਇਹ ਸਰ ਕੀ ਕੀ ਵਰਕ ਕਰਦਾ?
ਵਰਕ ਸਰ ਮੇਨਲੀ ਜਿਵੇਂ ਇਹਦਾ 24/7, ਮਤਲਬ ਕਿ ਹੈ ਖਿਆਲ ਰੱਖੇ ਮਾਂ ਜੈਸਾ, ਇਹ ਕੰਪਨੀ ਦੀ ਟੈਗ ਲਾਈਨ ਹੈ।
ਜੀ ਜੀ
ਕਿਉਂਕਿ ਮੰਨ ਲਓ ਤੁਹਾਡਾ ਕੋਈ ਡੀਲਰ ਨਹੀਂ ਸੁਣਵਾਈ ਕਰਦਾ ਹੈਗਾ, ਤੁਸੀਂ ਇਹ ਬਟਨ ਦਬਾਉਣਾ ਹੈ, ਕਲਿੱਕ ਕਰਨਾ ਹੈ, ਤੁਹਾਡੀ ਸਿੱਧਾ ਜਿਹੜੀ ਕੰਪਲੇਂਟ ਆ ਕੰਪਨੀ ਤੱਕ ਪਹੁੰਚਦੀ ਆ, ਜਿਸ ਨਾਲ ਤੁਸੀਂ ਕੰਪਨੀ ਨਾਲ ਸਿੱਧਾ ਟੱਚ ਦੇ ਵਿੱਚ ਜਾਂਦੇ ਹੋ ਤੇ ਕੋਈ ਵੀ ਤੁਹਾਡੀ ਦਿੱਕਤ ਪਰੇਸ਼ਾਨੀ ਹੈ ਤਾਂ ਕੰਪਨੀ ਤੁਹਾਨੂੰ 24 ਘੰਟੇ ਦੇ ਵਿੱਚ ਉਹਦਾ ਹੱਲ ਕਰਕੇ ਦਿੰਦੀ ਹੈ ਜੀ।
ਜੀ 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 ਜੀ। ਮੰਨ ਲਾ ਜੇ ਚਾਹੇ ਕਿਸਾਨ ਆਪਣਾ ਡਰਾਈਵਰ ਖੇਤ 'ਚ ਟਰੈਕਟਰ ਚਲਾ ਰਿਹਾ, ਕੋਈ ਆਪਾਂ ਨੂੰ ਪ੍ਰੋਬਲਮ ਆ ਰਹੀ ਹੈ ਟਰੈਕਟਰ 'ਚ, ਫੋਨ ਉਹਦਾ ਘਰੇ ਰਹਿ ਗਿਆ, ਤੁਸੀਂ ਬਟਨ ਦੱਬੋ, ਤੁਹਾਨੂੰ ਡਾਇਰੈਕਟ ਕਾਲ ਤੁਹਾਡੇ ਘਰੇ ਜਿਹੜਾ ਫੋਨ ਪਿਆ ਉਹ 'ਤੇ ਆ ਜਾਣੀ ਆ, ਤੇ ਉੱਥੋਂ ਤੁਹਾਡੀ ਪ੍ਰੋਬਲਮ ਦਾ ਪੁੱਛਿਆ ਜਾਊਗਾ ਤੇ ਜਦੇ ਰਾਤ ਚਾਹੇ ਦਿਨ ਆ ਚਾਹੇ ਰਾਤ ਆ ਹੱਲ ਕੀਤਾ ਜਾਊਗਾ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹੋ ਜਾਣੀ ਹੈ ਸਰ, ਹੱਲ ਕੀਤਾ ਜਾਊਗਾ ਸਰ।
ਕਿਉਂਕਿ ਦੱਸਾਂ ਅੱਜ ਕੱਲ੍ਹ ਲੋਕ ਹਾਲੇ ਡਰ ਰਹੇ ਨੇ, ਨਵੀਂ ਟੈਕਨੀਕ ਆ ਜੀ ਵੀ CRDI ਇਹ ਨਵਾਂ, ਇਹ ਪਤਾ ਨਹੀਂ ਕੀ ਚੀਜ਼ ਆ ਹਨਾ, ਲੋਕ ਡਰਦੇ ਨੇ ਵੀ ਇਹ 'ਚ ਤਾਂ ਪ੍ਰੋਬਲਮਾਂ ਬਹੁਤ ਆਉਣਗੀਆਂ ਜੀ, ਇਹਦਾ ਆਮ ਮਿਸਤਰੀ ਲੋਟ ਨਹੀਂ ਕਰ ਸਕਦਾ, ਵੀ ਇਹਦਾ ਸਪੈਸ਼ਲ ਕੰਪਨੀ ਵਾਲੇ ਆਉਣਗੇ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਉਹਦੇ ਵਿੱਚ ਇਹ ਚੀਜ਼ ਬਹੁਤ ਬੈਨੀਫਿਟ ਆ ਵੀ ਭਾਈ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਕੰਪਨੀ ਵਾਲਾ ਬੰਦਾ ਆਊਗਾ, ਜਦੇ ਹੱਲ ਕਰਕੇ ਜਾਊਗਾ।
ਬਹੁਤ ਬੈਨੀਫਿਟ ਕਰੂਗਾ ਸਰ, ਜਦੇ ਹੱਲ ਕਰਕੇ ਜਾਊਗਾ ਤੁਹਾਡਾ।
ਕੋਈ ਕੰਪਨੀ ਇੱਦਾਂ ਇਹ ਵਾਅਦਾ ਨਹੀਂ ਕਰ ਰਹੀ, ਸਿਰਫ ਤੁਹਾਡੀ ਕੰਪਨੀ ਜ਼ਰੂਰ ਕਰ ਰਹੀ ਆ। ਇਹ ਸਰ GPS ਵੀ ਟਰੈਕ ਕਰਦਾ?
ਹਾਂਜੀ ਹਾਂ, ਇਹਦੇ ਵਿੱਚ ਸਰ GPS tracking ਵੀ ਤੁਹਾਨੂੰ ਆਉਂਦੀ ਹੈ। ਇਹਦੇ ਵਿੱਚ ਕੰਪਨੀ ਤੁਹਾਨੂੰ ਹਮਦਮ ਐਪ ਦਿੰਦੀ ਆ, ਤੁਸੀਂ ਉਹ ਫੋਨ ਦੇ ਵਿੱਚ ਆਪਣੀ ਐਪ ਇੰਸਟਾਲ ਕਰਨੀ ਆ।
ਜੀ ਜੀ
ਉਸ ਤੋਂ ਬਾਅਦ ਤੁਸੀਂ ਆਪਣੇ ਟਰੈਕਟਰ ਨੂੰ ਟਰੈਕ ਵੀ ਕਰ ਸਕਦੇ ਹੋ, ਪਲੱਸ ਆਪਣੇ ਟਰੈਕਟਰ ਦੀ ਤੁਸੀਂ ਸਰਵਿਸ ਰਿਕਾਰਡ ਵੀ ਦੇ ਸਕਦੇ ਹੋ ਕਿ ਸਾਡੇ ਕਿਤੇ ਡਿਊ ਆ ਕਿ ਹੋਣ ਵਾਲੀ ਆ, ਉਹ ਸਾਰੀ ਚੀਜ਼ਾਂ ਤੁਸੀਂ ਫੋਨ ਤੇ ਚੈੱਕ ਕਰ ਸਕਦੇ ਹੋ।
ਜੀ ਜੀ। ਪੂਰੀ ਡਿਟੇਲ ਆ, ਮਤਲਬ ਲੋਕੇਸ਼ਨ ਹੋ ਗਈ, ਟਰੈਕਟਰ ਦਾ ਜੋ ਰਿਕਾਰਡ ਆ ਸਾਰਾ ਫੋਨ ਤੇ ਆਉਂਦਾ ਜੀ।
ਹਾਂਜੀ ਹਾਂ। ਜਿਵੇਂ ਤੁਸੀਂ ਕਾਰਾਂ ਦਾ ਰਿਕਾਰਡ ਦੇਖਦੇ ਹੋ ਸ਼ੋਰੂਮ ਤੇ ਜਾ ਕੇ, ਸੇਮ ਇੱਦਾਂ ਤੁਸੀਂ ਫੋਨ ਤੇ ਆਪਣਾ ਕਾਰ ਟਰੈਕਟਰ ਦਾ ਰਿਕਾਰਡ ਦੇ ਘਰ ਬੈਠੇ ਦੇਖ ਸਕਦੇ ਹੋ।
ਘਰ ਬੈਠੇ ਦੇਖ ਸਕਦੇ ਆ ਵੀ ਆਪਣੇ ਟਰੈਕਟਰ ਦੀਆਂ ਕਿੰਨੀਆਂ ਸਰਵਿਸਾਂ ਹੋ ਗਈਆਂ ਭਾਈ, ਕਿੰਨਾ ਟਰੈਕਟਰ ਚੱਲ ਗਿਆ ਤੇ ਅੱਜ ਹੁਣ ਟਰੈਕਟਰ ਕਿੱਥੇ ਚੱਲ ਰਿਹਾ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਤੇ ਬਾਕੀ ਉਵੇਂ ਮਤਲਬ ਪਲੇਟਫਾਰਮ ਬਹੁਤ ਇਹਦਾ ਵੀ ਖੁੱਲ੍ਹਾ ਡੁੱਲਾ ਪੂਰਾ ਬਣਾਇਆ ਪਿਆ ਜੀ।
ਹਾਂਜੀ ਹਾਂ।
ਤੇ ਇਹਦੇ ਵੀ ਮਿਊਜ਼ਿਕ ਸਿਸਟਮ ਦਾ ਪੂਰਾ ਹੱਲ ਕਰਿਆ ਹੋਇਆ ਕੰਪਨੀ ਨੇ ਜੀ।
ਹਾਂਜੀ, ਇੱਥੇ ਵੀ ਜਗ੍ਹਾ ਦਿੱਤੀ ਹੋਈ।
ਹੀਟ ਗਾਰਡ ਲੱਗੇ ਹੋਏ ਨੇ ਮਿੱਤਰੋ। ਇਹਦੇ ਸਰ ਪਲੇਟ ਇਹ ਫਾਈਬਰ ਦੀ ਆਉਣ ਲੱਗੀ ਟੈਂਕੀ,
ਇਹ ਫਾਈਬਰ ਦੀ ਦਿੱਤੀ ਹੈ ਸਰ, ਕਿਉਂਕਿ ਇਹ CRD engine ਹੈ, ਇਸ ਕਰਕੇ ਇਹਦੇ ਵਿੱਚ ਫਾਈਬਰ ਦੀ ਦਿੱਤੀ ਗਈ ਹੈ ਕਿ ਜੰਗ ਖਾਣ ਦਾ ਦਿੱਕਤ ਨਹੀਂ ਆਉਂਦੀ ਫਿਰ ਇਹਦੇ ਵਿੱਚ, ਆਹੀ ਲਾਈਫ ਜ਼ਿਆਦਾ ਹੁੰਦੀ ਹੈ।
ਮਤਲਬ ਇਹਦੀ ਲਾਈਫ ਜ਼ਿਆਦੇ ਆ ਹਨਾ ਜੀ, ਜੇ ਆਪਾਂ ਦੂਏ ਨਾਲੋਂ ਕਹਿ ਦਈਏ।
ਹਾਂਜੀ ਹਾਂਜੀ ਹਾਂ।
ਤੇ PTO power ਮੰਨ ਲਾ ਜਿਹੜੇ PTO shaft ਆ ਸਾਰੀ ਕਵਰ ਕਰੀ ਵੀ ਆ ਕੰਪਨੀ ਨੇ ਜੀ, ਕਿਉਂਕਿ ਕਈ ਵਾਰ ਕੋਈ ਚੀਜ਼ ਫਸ ਜਾਵੇ ਜਾਂ ਘੁੰਮੀ ਜਾਂਦਾ ਹਨਾ, ਨੁਕਸਾਨ ਹੋਣ ਦਾ ਡਰ ਆ, ਇਸ ਕਰਕੇ ਮਿੱਤਰੋ ਪੂਰੀ ਐਨ ਕਵਰ ਆ। ਠੀਕ ਹੈ ਜੀ। 80 ਕਿਲੋ ਦਾ ਚੁੱਲ੍ਹਾ ਹੋ ਗਿਆ ਜੀ ਤੇ 22 22 ਕਿਲੋ ਦੇ ਪਲੇਟਾਂ ਨੇ। ਕਮ ਸੇ ਕਮ 2 ਤੋਂ 3 ਕੁਇੰਟਲ weight company ਦੇ ਰਹੀ ਹੈ ਜਿਹੜਾ ਆਪਾਂ ਨੂੰ ਲਵਾਉਣਾ ਪੈਂਦਾ ਹੈ। ਠੀਕ ਹੈ ਜੀ। ਇਹ ਆ ਗਿਆ ਆਪਣਾ ਐਰੋ 60 ਪਾਵਰ ਦਾ ਟਰੈਕਟਰ ਜੀ, CRT।
ਲੈ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ Powertrac euro 60 CRD tractor, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਭਰਾ ਨੇ ਟਰੈਕਟਰ ਚਲਾਇਆ ਤਾਂ ਉਹ ਵੀ ਕਮੈਂਟ ਕਰਕੇ ਦੱਸਿਓ। ਵੀਡੀਓ ਸ਼ੇਅਰ ਕਰਿਓ। ਜੇ ਕੋਈ ਕਮੀ ਪੇਸ਼ੀ ਹੈ ਵੀਡੀਓ, ਉਹ ਵੀ ਦੱਸ ਦਿਓ, ਕੋਈ ਗੱਲ ਨਹੀਂ, ਆਪਾਂ ਕਮੀ ਪੇਸ਼ੀਆਂ ਵੀ ਕੱਢ ਦਾਂਗੇ, ਕਿਉਂਕਿ ਚਲੋ ਹਰੇਕ ਬੰਦੇ ਨੂੰ ਪ੍ਰੋਪਰ ਸਾਰਾ ਕੁਝ ਨਹੀਂ ਆਉਂਦਾ ਹੁੰਦਾ ਦੁਨੀਆ 'ਤੇ, ਬੰਦਾ ਸਿੱਖ ਸਿੱਖ ਕੇ ਹੀ ਸਭ ਕੁਝ ਸਿੱਖਦਾ, ਠੀਕ ਹੈ ਜੀ। ਤੇ ਜਿਹੜੇ ਭਰਾਵਾਂ ਨੇ ਸਬਸਕ੍ਰਾਈਬ ਕਰਿਆ, thank you so ਮੱਚ। ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਇਹ ਜ਼ਰੂਰੀ ਆ। ਲਾਈਕ ਕਰਿਓ, ਕਮੈਂਟ ਕਰਿਓ, ਆਪਣੇ ਭਰਾ ਨਾਲ ਸ਼ੇਅਰ ਕਰਿਓ। ਜੇ ਕਿਸੇ ਕੋਲ ਟਰੈਕਟਰ ਹੈਗਾ ਤਾਂ ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਵਿੱਚ ਨਵੇਂ।